ਰਵਨੀਤ ਬਿੱਟੂ ਜੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਰਿੰਕੂ ਚਾਹੇ ਉਧਰੋਂ ਦੀ ਹੋ ਕੇ ਘੁੰਮ ਕੇ ਗਏ ਨੇ, ਬਾਕੀ ਸਾਰੇ ਕਾਂਗਰਸੀ ਨੇ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਦੇਖ ਲਓ ਕਿ ਕਾਂਗਰਸ ਪਾਰਟੀ ਨੇ ਕਿਹੜੀ ਕਿਹੜੀ ਲੀਡਰਸ਼ਿਪ ਪੈਦਾ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਜਿਹੜੇ ਆ ਕਾਂਗਰਸ ਪਾਰਟੀ ਤੋਂ ਲੈਣੇ ਪੈ ਰਹੇ ਨੇ।
ਕਾਂਗਰਸ ਪਾਰਟੀ ਨੇ ਅਜਿਹੀ ਲੀਡਰਸ਼ਿਪ ਪੈਦਾ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਕਾਂਗਰਸ ਦੇ ਲੈਣੇ ਪੈ ਰਹੇ ਨੇ। ਇਹ ਕਹਿਣਾ ਹੈ amritsar ਤੋਂ ਕਾਂਗਰਸੀ ਸਾਂਸਦ ਗੁਰਜੀਤ ਸਿੰਘ ਔਜਲਾ ਦਾ, ਜਿਨ੍ਹਾਂ ਲੋਕਸਭਾ ਚੋਣਾਂ ਦੇ ਲਈ ਪੰਜਾਬ ਭਾਜਪਾ ਦੇ 6 ਉਮੀਦਵਾਰਾਂ ਦੀ ਸੂਚੀ ਜਾਰੀ ਹੋਣ ਤੇ ਪ੍ਰਤੀਕਿਰਿਆ ਦਿੱਤੀ ਹੈ। ਔਜਲਾ ਨੇ ਉਮੀਦਵਾਰਾਂ ਨੂੰ ਵਧਾਈ ਦੇਣ ਦੇ ਨਾਲ-ਨਾਲ ਤੰਜ ਵੀ ਕੱਸੇ ਨੇ।
ਪਹਿਲੀ ਗੱਲ ਹੈ, ਜਿਨ੍ਹਾਂ ਨੂੰ ਵੀ ਸੀਟਾਂ ਮਿਲੀਆਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਨੂੰ ਚੋਣ ਦੇ ਵਿੱਚ ਬੀਜੇਪੀ ਵੱਲੋਂ ਉਤਾਰਿਆ ਗਿਆ। ਔਰ ਪਰ ਇੱਕ ਗੱਲ ਇਹ ਦੇਖਣ 'ਚ ਬੜੀ ਮਤਲਬ ਅਚੰਭੇ ਵਾਲੀ ਲੱਗੀ ਹੈ ਕਿ ਇਹਨਾਂ ਸੀਟਾਂ ਸਿਰਫ ਇੱਕ ਹੀ ਜਿਹੜਾ ਬੀਜੇਪੀ ਦੇ ਪੁਰਾਣੇ ਪਿਛੋਕੜ ਦਾ ਉਮੀਦਵਾਰ ਜਿਹੜਾ ਗੁਰਦਾਸਪੁਰ ਉਤਰੇ ਨੇ, ਬਾਕੀਆਂ 'ਚੋਂ ਜਿਹੜੇ 5 ਨੇ ਉਹਨਾਂ 'ਚੋਂ ਇੱਕ ਤੇ ਕਲਾਕਾਰ ਨੇ, ਚਲੋ ਉਹਨਾਂ ਦੇ ਉਹ ਪਹਿਲੋਂ ਅਕਾਲੀ ਦਲ ਸੀ, ਫਿਰ ਹੰਸਰਾਜ ਜੀ ਬੀਜੇਪੀ 'ਚ ਆ ਗਏ, ਬਾਕੀ ਸਾਰੇ ਕਾਂਗਰਸੀ ਨੇ। ਔਰ ਇਹ ਇੱਕ ਬੜੀ ਮਤਲਬ ਪੋਜੀਸ਼ਨ ਜਿਹੜੀ ਹੈ ਲੋਕਾਂ ਅੱਗੇ, ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਦੇਖ ਲਓ ਕਿ ਕਾਂਗਰਸ ਪਾਰਟੀ ਨੇ ਕਿਹੜੀ ਕਿਹੜੀ ਲੀਡਰਸ਼ਿਪ ਪੈਦਾ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਜਿਹੜੇ ਆ ਕਾਂਗਰਸ ਪਾਰਟੀ ਤੋਂ ਲੈਣੇ ਪੈ ਰਹੇ ਨੇ। ਸੋ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਹੈ। ਜਿੱਥੇ ਸਾਡੇ ਲੀਡਰ ਜਾਂਦੇ ਨੇ ਸਾਨੂੰ ਦੁੱਖ ਲੱਗਦਾ, ਪਰੇਸ਼ਾਨੀ ਹੁੰਦੀ ਹੈ, ਪਰ ਉਹਦੇ ਨਾਲ ਇੱਕ ਸਕੂਨ ਇੱਕ ਚੀਜ਼ ਦਾ ਮਿਲਦਾ ਕਿ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੋਣ ਕਰਕੇ ਵੱਡੀ ਲੀਡਰਸ਼ਿਪ ਪੈਦਾ ਕੀਤੀ ਹੈ। ਓਨੇ ਸਮੇਂ 'ਚ ਇਹ ਪਾਰਟੀਆਂ ਆਪਣੇ ਲੀਡਰ ਪੈਦਾ ਨਹੀਂ ਕਰ ਸਕੀਆਂ, ਓਨੇ ਸਮੇਂ 'ਚ ਇਹ ਪਾਰਟੀਆਂ ਆਪਣੇ ਲੀਡਰ ਨਹੀਂ ਪੈਦਾ ਕਰ ਸਕੀਆਂ, ਏਡੇ ਏਡੇ ਵੱਡੇ ਲੀਡਰ ਨਹੀਂ ਬਣਾ ਸਕੀਆਂ। ਹੁਣ ਜਾਂ ਰਵਨੀਤ ਬਿੱਟੂ ਜੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਰਿੰਕੂ ਚਾਹੇ ਉਧਰੋਂ ਦੀ ਹੋ ਕੇ ਘੁੰਮ ਕੇ ਗਏ ਨੇ, ਮਤਲਬ ਇਹ ਕਾਂਗਰਸ ਪਾਰਟੀ ਨੇ ਪੈਦਾ ਕੀਤੀ ਲੀਡਰਸ਼ਿਪ ਹੈ। ਸੋ ਇਹ ਇਸ ਗੱਲ ਦੇ ਅਸੀਂ ਬਾਕੀ ਹੁਣ ਇਲੈਕਸ਼ਨ 'ਚ ਜਦੋਂ ਸਾਡੀਆਂ ਸੀਟਾਂ ਅਨਾਉਂਸ ਹੋ ਜਾਂਦੀਆਂ ਨੇ, ਫਿਰ ਅਸੀਂ ਜਿਹੜੀ ਗੱਲ ਮੁੱਦਿਆਂ ਵਾਲੀ ਹੈ ਜਾਂ ਜਿਹੜੇ ਹਾਲਾਤ ਨੇ ਉਹਦੇ ਉੱਤੇ ਬੜੀ ਵਿਸ਼ੇਸ਼ ਤੌਰ 'ਤੇ ਜਿਹੜੀ ਵੀ ਮਸਲਾ ਹੋਊਗਾ ਤੇ ਚਰਚਾ ਕਰਾਂਗੇ ਆਪਾਂ।
ਔਜਲਾ ਸਾਹਿਬ, ਕੇਂਦਰ ਸਰਕਾਰ ਕੋਲ ਕਿਹੜਾ ਜੰਤਰ ਹੈ, ਲੋਕ ਡਰ ਕੇ ਬੀਜੇਪੀ ਦੀ ਝੋਲੀ 'ਚ ਨਹੀਂ ਜਾਂਦੇ ਜਾ ਕੇ?
ਦੇਖੋ, ਕੇਂਦਰ ਸਰਕਾਰ ਕੋਲ ਜੰਤਰ ਨਹੀਂ, ਮੈਂ ਕਹਿੰਦਾ ਫੇਲੀਅਰ ਹੈ ਕੇਂਦਰ ਸਰਕਾਰ ਦਾ। ਜੰਤਰ ਨੂੰ ਤਾਂ ਚਲੋ ਉਹ ਕੀ ਆ, ਉਹ ਤੇ ਹੁਣ ਵਿਸ਼ੇਸ਼ ਤੌਰ 'ਤੇ ਕਿਸੇ ਨਾ ਕਿਸੇ ਦੇ ਨਿੱਜਤਾ ਵੀ ਹੁੰਦੀ ਹੈ, ਕਿਤੇ ਦਬਾਅ ਵੀ ਆ, ਕਿਤੇ ਲੋਕਾਂ ਦੀ ਆਦਤਾਂ ਇਹੋ ਜਿਹੀਆਂ ਬਣ ਜਾਂਦੀਆਂ ਨੇ। ਉਹਨਾਂ ਦੀ ਇੱਕ ਫੇਲੀਅਰ ਇਹ ਕਹਿ ਸਕਦੇ ਕਿ ਉਹਨਾਂ ਕੋਲ ਇੱਕ ਤੇ ਨਾਮ ਵਿਕਾਸ ਦੇ ਨਾਂ 'ਤੇ ਉਹਨਾਂ ਦੇ ਵੇਖੋ ਹਰ ਜਗ੍ਹਾ 'ਤੇ ਵਰਕਰ ਹੈਗੇ ਨੇ, 50-50 ਸਾਲ ਤੋਂ ਕੰਮ ਕੀਤਾ ਹੈ। ਗਰੇਵਾਲ ਸਾਹਿਬ ਆ, ਜਿਆਣੀ ਸਾਹਿਬ ਆ, ਇੱਥੇ ਮਾਨਯੋਗ ਰਜਿੰਦਰ ਮੋਹਨ ਛੀਨਾ ਜੀ ਸੀ, ਜਿਹੜੇ ਬੜੇ ਪ੍ਰਬਲ ਦਾਅਵੇਦਾਰ ਸੀ ਟਿਕਟਾਂ ਦੇ, ਉਹਨਾਂ ਨੂੰ ਇਹਨਾਂ ਸਾਈਡਲਾਈਨ ਕਰਤਾ ਕਿਉਂਕਿ ਇਹਨਾਂ ਕੋਲ ਕੰਮ ਨਹੀਂ ਹੋਇਆ। ਜੇ ਕੰਮ ਹੋਇਆ ਹੁੰਦਾ ਅੱਜ ਵਿਕਾਸ ਦੇ ਨਾਂ 'ਤੇ ਜਿਹਨੂੰ ਮਰਜ਼ੀ ਖੜ੍ਹਾ ਕਰਕੇ ਜਿਤਾ ਸਕਦੇ ਸੀ। ਔਰ ਜਿਹੜੀ ਤੁਸੀਂ ਕਹਿੰਦੇ ਜਾਦੂ ਦੀ ਗੱਲ ਨਹੀਂ ਗੀ, ਦੇਖੋ ਕਈ ਵਾਰ ਜਿਵੇਂ ਹੁਣ ਰਿੰਕੂ ਹੁਣੀ ਤੇ ਦੋ ਵਾਰੀ 2 ਸਾਲ 'ਚ ਤਿੰਨ ਵਾਰੀ ਪਾਰਟੀਆਂ ਬਦਲ ਗਏ ਨੇ, ਉਹਦੇ ਨਾਲ ਚਲੋ ਉਹਦਾ ਤੇ ਪਤਾ ਨਹੀਂ ਕੀ ਫਾਇਦਾ ਨੁਕਸਾਨ ਹੈ, ਪਰ ਪੋਲੀਟੀਕਲ ਜਮਾਤ ਦਾ ਬਹੁਤ ਨੁਕਸਾਨ ਹੁੰਦਾ ਹੈ ਕਿ ਲੋਕ ਹਰ ਬੰਦੇ ਨੂੰ ਉਸ ਤਰੀਕੇ ਨਾਲ ਵੇਖਣ ਲੱਗ ਪੈਂਦੇ, ਯਾਰ ਇਹ ਓਪਰਚੁਨਿਸਟ ਹੈ, ਜਦ ਕਿ ਓਪਰਚੁਨਿਸਟ ਥੋੜ੍ਹੇ ਨੇ, ਬਟ ਉਹਨੂੰ ਇਹਦੇ ਨਾਲ ਜੋੜ ਕੇ ਵੇਖਿਆ ਜਾਂਦਾ। ਕਿਉਂਕਿ ਹੁਣ ਵੇਖੋ ਸਾਲ 'ਚ ਆਪ ਪਹਿਲੋਂ ਆਪ ਦੇ ਗੁਣ ਗਾਇਨ ਕਰਨੇ, ਹੁਣ ਬੀਜੇਪੀ ਦੇ ਗੁਣ ਗਾਇਨ ਕਰਨੇ, ਮੈਨੂੰ ਸਮਝ ਨਹੀਂ ਲੋਕ ਹੁਣ ਕੀ ਬਲੀਵ ਕਰਦੇ ਉੱਤੇ ਨਹੀਂ ਕਰਦੇ, ਪਰ ਇਹਦੇ ਨਾਲ ਇੱਕ ਪੋਲੀਟੀਕਲ ਜਮਾਤ ਨੂੰ ਸਾਰੀ ਨੂੰ ਇੱਕ ਟਹਿਰੇ 'ਚ ਖੜ੍ਹਾ ਕਰ ਦਿੱਤਾ ਉਸ ਚੀਜ਼ ਨੇ। ਪਰ ਮੈਂ ਕਹੂੰਗਾ ਕਿ ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਦੇਸ਼ 'ਚ ਇੰਡੀਆ ਅਲਾਇੰਸ ਇਕੱਠਾ ਹੋ ਕੇ ਇਲੈਕਸ਼ਨ ਲੜਨੀ, ਔਰ ਤੁਹਾਡੇ ਸਾਹਮਣੇ ਜਿਸ ਤਰੀਕੇ ਦੇ ਨਾਲ ਜਿਹੜੀ ਇਹਨਾਂ ਦੀ ਕੋਰ ਵੋਟ ਕਹਿੰਦੇ ਸੀ, MSME ਜਦੋਂ ਦਾ ਆ ਗਿਆ ਹੈ, ਲੋਕਾਂ 'ਚ ਬਹੁਤ ਭਾਰੀ ਗੁੱਸਾ ਆ। ਅਗਨੀਵੀਰ ਦਾ ਬਹੁਤ ਭਾਰੀ ਗੁੱਸਾ ਹੈ, ਬੇਰੁਜ਼ਗਾਰੀ ਦਾ ਬਹੁਤ ਭਾਰੀ ਗੁੱਸਾ, ਕਿਸਾਨ ਮਜ਼ਦੂਰ ਦਾ ਬਹੁਤ ਭਾਰੀ ਗੁੱਸਾ ਹੈ। ਸੋ ਇਹ ਗੁੱਸਾ ਵੋਟਾਂ 'ਚ ਮਤਲਬ ਲੋਕ ਕੱਢਣਗੇ ਔਰ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣਗੇ ਸੈਂਟਰ 'ਚ।
ਤੀਜੀ ਵਾਰੀ ਬੀਜੇਪੀ ਦੇ ਵੱਲੋਂ ਜਿਹੜਾ ਕਿ ਪੈਰਾਸ਼ੂਟ amritsar ਦੇ ਵਿੱਚ ਲਾ
ਦੇਖੋ, ਇਹ ਉਹਨਾਂ ਨੂੰ ਮੈਂ ਸਮਝਦਾ ਕਿ ਸ਼ਾਇਦ ਧਰਾਤਲ ਸਥਿਤੀ ਦੇ ਕਮਜ਼ੋਰ ਨੇ, ਕਿਉਂਕਿ ਉਹ ਲੀਡਰਸ਼ਿਪ ਨਹੀਂ ਬਣਾ ਸਕੇ। ਉਹਨਾਂ ਨੇ ਜੋ ਪੰਜਾਬ ਦੇ ਨਾਲ ਵਾਅਦੇ ਕੀਤੇ ਜਾਂ ਪੰਜਾਬ ਨੂੰ ਜਿਸ ਤਰੀਕੇ ਨਾਲ ਕੇਟਰ ਕਰਨਾ ਚਾਹੀਦਾ, ਉਹ ਨਹੀਂ ਕੀਤਾ। ਕਿਸਾਨ ਮਜ਼ਦੂਰ ਦਾ ਬਹੁਤ ਵੱਡਾ ਗੁੱਸਾ ਹੈ ਔਰ ਜਿਹੜੀ ਲੋਕਲ ਲੀਡਰਸ਼ਿਪ ਹੈ ਉਹ ਫਿਰ ਨਹੀਂ ਵੱਧ ਸਕੀ ਅੱਗੇ। ਇਹਨਾਂ ਵਿਰੋਧ ਕਰਕੇ ਲੋਕਲ ਲੀਡਰਸ਼ਿਪ ਨੇ ਲੋਕਾਂ 'ਚ ਜਾਣਾ ਹੈ, ਲੋਕ ਨਹੀਂ ਪਸੰਦ ਕਰਦੇ। ਅੱਜ ਵਪਾਰੀ ਨੂੰ ਇੱਕ ਚੋਰ ਚੋਰ ਸਾਬਤ ਕਰਤਾ ਇਹਨਾਂ ਨੇ। ਦੋ ਵਪਾਰੀ ਨੇ, ਵਪਾਰ ਕਰਦੇ ਨੇ, ਲੈਣ ਦੇਣ ਹੈ, ਪੱਕੇ ਦਾ ਲੈਣ ਦੇਣ ਹੈ, ਉਹ ਸਾਲ ਲੇਟ ਵੀ ਹੋ ਸਕਦਾ, 6 ਮਹੀਨੇ ਲੇਟ ਵੀ ਹੋ ਸਕਦਾ। ਜੇ ਉਹਨਾਂ ਦੀ ਕੋਈ ਕੰਪਲੇਂਟ ਹੈ, ਤੁਸੀਂ ਕਾਰਵਾਈ ਕਰੋ। ਤੁਸੀਂ ਆਪੇ ਫੈਸਲਾ ਕਰਤਾ ਕਿ ਜੇ 45 ਦਿਨ ਬਾਅਦ ਤੁਸੀਂ ਪੈਸੇ ਨਹੀਂ ਦਿੰਦੇ, ਤੁਸੀਂ 30% ਸਾਨੂੰ ਦਿਓ। ਇਹ ਡਾਕਾ ਨਹੀਂ ਗਾ? ਅਗਲੇ ਦੀ ਮਿਹਨਤ ਦੇ ਪੈਸੇ ਹੈ ਯਾਰ। ਇਹ MSME ਲਾ ਕੇ ਛੋਟਾ ਵਪਾਰੀ ਖਤਮ ਕਰਨਗੇ, ਵੱਡੇ ਵਪਾਰੀਆਂ ਨੂੰ ਥਾਂ ਦੇਣਗੇ। ਔਰ ਜਿਹਦੀ ਤੁਸੀਂ ਆਪ ਵੇਖ ਲਿਆ ਕਿ ਜਿਹੜੇ ਬਿਆਨ ਜਿਹੜੇ ਇਹਨਾਂ ਦੇ ਲੀਡਰਾਂ ਦੇ ਆ ਰਹੇ ਆ ਕਿ ਅਸੀਂ ਬੜੇ ਬੜੇ ਵੱਡੇ ਵਾਲਮਾਰਟ this and that ਲੈ ਕੇ ਆ ਰਹੇ ਆ, ਉਹ ਕੀ ਨੇ? ਉਹ ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ ਖਤਮ ਕਰਨਾ ਹੈ। ਸੋ ਮੈਂ ਪਰ ਕਹਿ ਦਿੰਦਾ, ਪੰਜਾਬ ਹਮੇਸ਼ਾ ਹੀ ਦੇਸ਼ ਨਾਲ ਖੜਾ ਹੈ, ਪੰਜਾਬ ਜ਼ੁਲਮ ਦੇ ਵਿਰੁੱਧ ਖੜਾ ਹੈ, ਪੰਜਾਬ ਫਿਰਕਾ ਪ੍ਰਸਤੀ ਵਿਰੁੱਧ ਖੜਾ ਹੈ ਤੇ ਹੁਣ ਵੀ ਖੜੇਗਾ।
ਕਾਂਗਰਸ ਦੇ ਵੱਲੋਂ ਕਿੰਨੀਆਂ ਪੰਜਾਬ ਦੀਆਂ ਸੀਟਾਂ ਨੇ?
ਕਾਂਗਰਸ ਪੰਜਾਬ ਚੋਂ ਮੈਕਸਿਮਮ ਸੀਟਾਂ ਲੈ ਕੇ ਜਿੱਤੇਗੀ। ਤੁਹਾਡੇ ਸਾਹਮਣੇ 13 ਚੋਂ 10 ਤੋਂ 11 ਸੀਟਾਂ ਕਾਂਗਰਸ ਜਿੱਤੇਗੀ।
amritsar ਦੇ ਵਿੱਚ ਤੁਹਾਡਾ ਕਿਹਦਾ ਕੰਪੀਟੀਸ਼ਨ ਹੋਊਗਾ, ਕਿਹਦੇ ਸਾਹਮਣੇ?
ਇਹ ਕੰਪੀਟੀਸ਼ਨ ਲੋਕਾਂ ਡਿਸਾਈਡ ਕਰਨਾ, ਮੈਂ ਡਿਸਾਈਡ ਨਹੀਂ ਕਰਨਾ। ਮੈਂ ਤੇ ਆਪਣੇ ਕੰਮਾਂ ਦੀ ਗੱਲ ਕਰੂੰਗਾ, ਲੋਕਾਂ ਨਾਲ ਦਿੱਤੇ ਪਿਆਰ ਦੀ ਗੱਲ ਕਰੂੰਗਾ, ਆਪਣੇ ਨੂੰ ਨਿਭਾਈ ਡਿਊਟੀ ਦੀ ਗੱਲ ਕਰੂੰਗਾ। ਲੋਕ ਡਿਸਾਈਡ ਕਰਨਗੇ ਕਿਹਦਾ ਕੰਪੀਟੀਸ਼ਨ ਕੀ ਹੋਣਾ ਚਾਹੀਦਾ, ਕਿਹਦੇ ਨਾਲ ਨਹੀਂ ਹੋਣਾ ਚਾਹੀਦਾ। ਮੈਂ ਸਮਝਦਾ ਇਹ ਗੱਲ ਨੂੰ ਆਪਾਂ ਨੂੰ ਲੋਕਾਂ ਤੇ ਛੱਡ ਦੇਣਾ ਚਾਹੀਦਾ। ਧੰਨਵਾਦ।